ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ Vasda Punjab ਟੀਵੀ ਤੇ ਮੈਂ ਹਾਂ ਤੁਹਾਡਾ ਦੋਸਤ ਆਕਾਸ਼ ਬੋਪਾਰਾਏ। ਅੱਜ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਪਹੁੰਚੇ ਹਾਂ। ਉੱਥੇ ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ ਜਾਂ NRI ਪਰਿਵਾਰਾਂ ਵੱਲੋਂ ਲੰਗਰ ਲਗਾਏ ਜਾ ਰਹੇ ਨੇ। ਅੱਜ ਖਾਸ ਲੰਗਰ 'ਚ ਪਹੁੰਚੇ ਹਾਂ ਜਿੱਥੇ ਨਾ ਕੋਈ ਇੱਕ ਪਿੰਡ ਦੇ ਨੇ, ਨਾ ਕੋਈ ਇੱਕ ਸ਼ਹਿਰ ਦੇ ਨੇ, ਵੱਖ-ਵੱਖ ਪਿੰਡਾਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ ਇਕੱਠੇ ਹੋ ਕੇ ਨੌਜਵਾਨ ਲੰਗਰ ਲਗਾ ਰਹੇ ਨੇ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਮੌਜੂਦ ਨੇ ਬਾਈ। ਪਹਿਲਾਂ ਫਤਿਹ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਜੀ, ਕਿਹੜੇ ਕਿਹੜੇ ਪਿੰਡਾਂ ਤੋਂ ਆ ਕੇ ਇਕੱਠੇ ਹੋ ਕੇ ਲੰਗਰ ਲਗਾ ਰਹੇ ਹੋ?
ਨਹੀਂ ਵੀਰੇ, ਇੱਕ ਪਿੰਡ ਕੋਈ ਨਹੀਂ ਹੈ।
ਅੱਛਾ ਜੀ।
ਅਸੀਂ 2011 ਤੋਂ ਲੰਗਰ ਲਾਉਂਦੇ ਆ ਰਹੇ ਹਾਂ। ਉਸ ਟਾਈਮ ਅਸੀਂ ਕੰਟੀਨੈਂਟਲ ਕਾਲਜ ਦੇ ਵਿੱਚ ਪੜ੍ਹਦੇ ਸੀ।
ਠੀਕ ਹੈ।
ਉਸ ਟਾਈਮ 2011 ਦੇ ਵਿੱਚ ਪਹਿਲੀ ਵਾਰ ਲੰਗਰ ਲਾਇਆ ਸੀ ਕਾਲਜ ਵੱਲੋਂ। ਕਾਲਜ ਦੇ ਨਾਮ ਤੇ ਹੀ ਇਹ ਜਗ੍ਹਾ ਰਜਿਸਟਰਡ ਹੈ, SGPC ਨੇ ਆਪਾਂ ਨੂੰ ਕੱਟ ਕੇ ਦਿੱਤੀ ਹੋਈ ਆ।
ਠੀਕ ਹੈ।
ਉਹ ਤੋਂ ਬਾਅਦ ਹੁਣ ਪਾਸ ਆਊਟ 2013 ਦੇ ਵਿੱਚ ਪਾਸ ਆਊਟ ਹੋ ਗਏ ਸੀ, ਲੇਕਿਨ ਹਰ ਸਾਲ ਉੱਦਾਂ ਹੀ ਮੁੰਡੇ ਜਿਹੜੇ ਕਾਲਜ ਵਾਲੇ ਆ ਹੋਰ ਨਾਲ ਜੁੜੀ ਗਏ, ਅੱਗੇ ਤੋਂ ਅੱਗੇ ਕੋਈ ਰਿਸ਼ਤੇਦਾਰ ਹੋ ਗਏ, ਐਦਾਂ ਹੀ ਕੋਈ ਮਾਨਸਾ ਦਾ, ਕੋਈ ਬਠਿੰਡੇ ਦਾ, ਕੋਈ ਪਟਿਆਲੇ ਦਾ, ਕੋਈ ਲੁਧਿਆਣੇ ਦਾ, ਐਦਾਂ ਇੱਕ ਪਿੰਡ ਦਾ ਹੀ ਕੋਈ ਨਹੀਂ ਆ ਬਾਈ, ਸਾਰੇ ਦੂਰ ਦੂਰ ਤੋਂ ਨੇ ਜੀ।
ਜੇ ਹੁਣ ਇੱਕ ਲੰਗਰ ਕਾਲਜ ਵੱਲੋਂ ਲਗਾਇਆ ਜਾ ਰਿਹਾ ਕਿ ਨੌਜਵਾਨਾਂ ਇਕੱਠੇ ਹੋ ਕੇ?
ਨਹੀਂ, ਨੌਜਵਾਨਾਂ ਵੱਲੋਂ ਹੀ ਲਾਇਆ ਜਾ ਰਿਹਾ। ਨਾਮ ਜਾਣੀ ਕਿ ਕੰਟੀਨੈਂਟਲ ਕਾਲਜ ਦਾ ਹੀ ਚੱਲ ਰਿਹਾ, ਰਜਿਸਟਰਡ ਜਗ੍ਹਾ ਉਹਦੇ ਨਾਮ ਤੇ ਹੀ ਆ, ਲੇਕਿਨ ਨੌਜਵਾਨਾਂ ਵੱਲੋਂ ਹੀ ਲਗਾਇਆ ਜਾ ਰਿਹਾ ਜੀ।
ਜੇ ਲੰਗਰ ਦੀ ਗੱਲ ਕਰੀਏ, ਸਮੱਗਰੀ ਕਿੱਥੋਂ ਆਉਂਦੀ ਹੈ ਜਾਂ ਮਾਇਆ ਕਿੱਦਾਂ ਇਕੱਠੀ ਕੀਤੀ ਜਾਂਦੀ ਹੈ?
ਮਾਇਆ ਵੀਰੇ ਜਿਹੜੇ ਫਰੈਂਡ ਆ ਸਾਰੇ ਹੀ ਇਕੱਠੇ ਕਰ ਦਿੰਦੇ ਆ, ਉੱਥੋਂ ਇੱਕ ਵਾਰੀ ਇੰਤਜ਼ਾਮ ਕਰਕੇ ਇੱਥੇ ਲੈ ਆਈਦਾ, ਇੱਥੇ ਸਾਰੇ ਆ ਕੇ ਆਪਣੀ ਆਪਣੀ ਉਗਰਾਹੀ ਦੇ ਜਾਂਦੇ ਆ। ਜਿੰਨੀ ਜਿੰਨੀ ਕੋਈ ਸਰਦਾ, ਕੋਈ 5000 ਦੇ ਦਿੰਦਾ, ਕੋਈ 200 ਦੇ ਦਿੰਦਾ, ਜਿੰਨੀ ਜਿੰਨੀ ਕਿਸੇ ਦੀ ਸਰਦਾ ਉੱਦਾਂ ਵੀਰੇ ਚੱਲੀ ਜਾਂਦਾ ਜੀ।
ਜੇ ਆਪਾਂ ਗੱਲ ਕਰੀਏ ਕਿੰਨੇ ਦਿਨ ਲੰਗਰ ਲਗਾਉਂਦੇ ਹੋ ਜਾਂ ਕਿੰਨੇ ਦਿਨ ਪਹਿਲਾਂ ਤਿਆਰੀ ਕਰਦੇ ਹੋ?
ਅਸੀਂ ਵੀਰੇ 15 ਦਿਨ ਹੋ ਗਏ, 15 ਦਿਨ ਪਹਿਲਾਂ ਤੋਂ ਦੁੱਧ ਵਗੈਰਾ ਇਕੱਠੇ ਕਰਨੇ ਆ, ਉਸ ਤੋਂ ਬਾਅਦ ਆਟੇ ਵਗੈਰਾ ਇਹਨਾਂ ਦੀ ਤਿਆਰੀ ਕਰਦੇ ਨੂੰ 15 ਦਿਨ ਹੋ ਗਏ ਜੀ। ਔਰ 3 ਦਿਨ ਲੰਗਰ ਲਾਉਂਦੇ ਆ, ਇੱਕ ਦਿਨ ਪਹਿਲਾਂ ਆ ਕੇ ਇੱਥੇ ਸਿਸਟਮ ਸੈੱਟ ਕਰਦੇ ਆ, 5 ਦਿਨ ਟੋਟਲ ਲੱਗ ਜਾਂਦੇ ਆ ਜੀ ਇੱਥੇ।
ਠੀਕ ਹੈ, ਸਾਡੇ ਨਾਲ ਹੋਰ ਨੌਜਵਾਨ ਵੀ ਮੌਜੂਦ ਨੇ। ਆ ਬਾਈ ਆਰਮੀ ਤੋਂ ਰਿਟਾਇਰ ਆ। ਬਾਈ, ਕੀ ਲੱਗਦਾ ਫਤਿਹਗੜ੍ਹ ਸਾਹਿਬ ਆ ਕੇ ਤੁਹਾਨੂੰ ਕਿਵੇਂ ਦਾ ਮਾਹੌਲ ਲੱਗਦਾ?
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਧੀਆ ਲੱਗਦਾ ਵੀਰ। ਜਦੋਂ ਮੈਂ ਖੁਦ ਵੀ ਆਰਮੀ ਸੀਗਾ, ਜਿਸ ਸਾਲ ਨਹੀਂ ਆਇਆ ਜਾ ਸਕਦੇ ਉਸ ਸਾਲ ਬਹੁਤ ਮਿਸ ਕਰਦੇ ਸੀਗੇ ਤੇ ਵੀਰਾਂ ਨਾਲ ਕਾਲ ਤੇ ਜਾਂ ਵੀਡੀਓ ਕਾਲ ਤੇ ਜਾਂ ਕਾਲ ਕਰਕੇ ਵੀਰਾਂ ਨਾਲ ਸਾਰਿਆਂ ਨਾਲ ਸਾਂਝ ਪਾਈ ਦੀ ਸੀਗੀ ਤੇ ਬੜਾ ਮਨ ਪ੍ਰਸੰਨ ਹੁੰਦਾ ਸੀਗਾ। ਆਰਮੀ 'ਚ ਵੀ ਹੁੰਦੇ ਹੋਏ ਵੀ ਅਸੀਂ ਚਲੋ ਇੱਥੇ ਨਹੀਂ ਆ ਸਕਦੇ ਸੀ, ਆਪਣੇ ਲੈਵਲ 'ਤੇ ਅਸੀਂ ਆਪਣੇ ਕੰਪਨੀ 'ਚ ਆਪਣੇ ਜਿੱਥੇ ਵੀ ਟਰੁੱਪਸ ਹੁੰਦੇ ਸੀਗੇ ਉੱਥੇ ਵੀ ਅਸੀਂ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਜੋ ਵੀ ਛੋਟਾ ਮੋਟਾ ਆਪਣੇ ਵੱਲੋਂ ਅਸੀਂ ਪ੍ਰੋਗਰਾਮ ਕਰਦਾ ਚਾਹ ਪਾਣੀ ਦਾ ਕਰ ਸਕਦੇ ਸੀ, ਉਹ ਕਰਦੇ ਹੁੰਦੇ ਸੀਗੇ। ਤੇ ਇਸ ਟੀਮ ਨਾਲ ਜੁੜਨ ਦਾ ਇਹ ਵੱਡਾ ਕਾਰਨ ਸੀਗਾ ਮੇਰਾ ਛੋਟਾ ਬ੍ਰਦਰ। ਉਸ ਟਾਈਮ ਮੇਰਾ ਕੰਟੀਨੈਂਟਲ 'ਚ ਪੜ੍ਹਦਾ ਹੁੰਦਾ ਸੀ ਆਲਮੋਸਟ। ਹੁਣ ਮੇਰਾ ਬ੍ਰਦਰ ਵੀ ਆਰਮੀ 'ਚ ਚਲੇ ਗਏ, ਇੰਡੋ ਤਿੱਬਤ ਬਾਰਡਰ ਪੁਲਿਸ 'ਚ ਨੇ ਹੁਣ ਉਹ, ਫਿਲਹਾਲ ਉਹਨਾਂ ਦੀ ਡਿਊਟੀ ਦਿੱਲੀ ਹੈ। ਉਹ ਆਉਣਾ ਚਾਹੁੰਦੇ ਸੀ, ਹੁਣ ਉਹੀ ਹਾਲ ਹੈ ਜਿਸ ਤਰ੍ਹਾਂ ਮੈਂ ਪਹਿਲਾਂ ਵੀਡੀਓ ਕਾਲ 'ਤੇ ਮੈਂ ਇਹਨਾਂ ਨਾਲ ਸਾਂਝ ਪਾਉਂਦਾ ਸੀਗਾ, ਹੁਣ ਉਹ ਵੀਰ ਵੀ ਮੇਰੇ ਵੀਡੀਓ ਕਾਲ 'ਤੇ ਇਹ ਉਹ ਉਹਨਾਂ ਨੂੰ ਛੁੱਟੀ ਨਹੀਂ ਮਿਲ ਪਾਈ। ਤੁਹਾਨੂੰ ਪਤਾ ਆਰਮੀ ਦੇ ਆਪਣੇ ਰੁਝੇਵੇਂ, ਆਪਣੀਆਂ ਡਿਊਟੀਆਂ ਨੇ, ਸਾਰੇ ਵੀਰ ਨਹੀਂ ਆ ਸਕਦੇ।
ਠੀਕ ਹੈ ਜੀ।
ਅਤੇ ਬਾਕੀ ਗੱਲ ਰਹੀ ਫਾਈਨੈਂਸ਼ੀਅਲ ਦੀ, ਜੋ ਲੰਗਰ ਵਾਸਤੇ ਜੋ ਰਸਦ ਵਗੈਰਾ ਉਹ ਹੁੰਦੀ ਹੈ, ਸਾਰੇ ਵੀਰ ਜੋ ਜੋ ਕਾਲਜ 'ਚ ਪੜ੍ਹਦੇ ਸੀਗੇ ਉਸ ਟਾਈਮ, ਸਾਰੇ ਕੋਈ ਕੋਈ ਆਪਣੇ ਆਪਣੀ ਜੋਬ 'ਤੇ, ਕੋਈ ਵੀਰ ਫੋਰਨ ਚਲੇ ਗਿਆ, ਕੋਈ ਸਰਕਾਰੀ ਜੋਬ ਲੱਗ ਗਿਆ, ਕੋਈ ਆਪਣੀ ਪ੍ਰਾਈਵੇਟ ਕਰਦਾ।
ਹਾਂਜੀ
ਜੋ ਸ਼ਰਧਾ ਜਿਹਦੀ ਹੁੰਦੀ ਆ, ਉਹ ਥੋੜ੍ਹਾ ਥੋੜ੍ਹਾ ਤਿਲ ਫੁੱਲ ਸਾਰੇ ਇਕੱਠਾ ਕਰਕੇ 15 ਦਿਨ ਪਹਿਲਾਂ ਵੀਰ ਜਿੱਦਾਂ ਦੱਸਿਆ ਉਹ ਸਾਰਾ ਆਪਣਾ ਪਲਾਨ ਬਣਾ ਲੈਂਦੇ ਨੇ ਸਿਸਟਮੈਟਿਕਲੀ, ਜੋ ਵੀ ਪਲਾਨ ਇਹਨਾਂ ਨੂੰ ਪਤਾ ਹੁੰਦਾ। ਹਰ ਸਾਲ ਲੰਗਰ ਆਉਂਦਾ ਤਾਂ ਹਰ ਸਾਲ ਦਾ ਇਹਨਾਂ ਨੂੰ ਪਤਾ ਹੁੰਦਾ ਵੀ ਕਿੰਨਾ ਕੁ। ਵੈਸੇ ਇੱਥੇ ਤਾਂ ਮਹਾਰਾਜ ਦੀ ਕਿਰਪਾ ਨਾਲ ਜਿੰਨਾ ਵੀ ਤੁਸੀਂ ਲਿਆਓਗੇ ਸਾਰਾ ਸੰਗਤ ਲੱਗ ਹੀ ਜਾਂਦਾ, ਵੀ ਉਹਨਾਂ ਨੂੰ ਪਤਾ ਕਿੰਨਾ ਕੁ ਆਪਾਂ ਨੂੰ ਲੱਕੜ ਦੀ ਬੰਦੋਬਸਤ ਹੈ, ਕਿੰਨਾ ਕੁ ਆਪਾਂ ਨੂੰ ਸਿਲੰਡਰ ਚਾਹੀਦੇ ਨੇ, ਕਿੰਨਾ ਕੁ ਆਪਾਂ ਨੂੰ ਵੇਜ ਵਗੈਰਾ, ਸਬਜ਼ੀ ਵਗੈਰਾ। ਜਿੱਦਾਂ ਵੀਰ ਨੇ ਦੱਸਿਆ ਵੀ 15 ਦਿਨ ਪਹਿਲਾਂ ਅਸੀਂ ਦੁੱਧ ਕਲੈਕਸ਼ਨ ਕਰਦੇ ਹਾਂ, ਦੋਜੀ ਕੋਲ ਪਾਉਂਦੇ ਰਹਿੰਦੇ ਹਾਂ, ਇਕੱਠਾ ਹੋ ਜਾਂਦਾ। ਜਿੱਦਾਂ ਵੀਰ ਨੇ ਦੱਸਿਆ ਵੀ 6-7 ਕੁਆਂਟਲ ਸਾਡੇ ਕੋਲ 10 ਕੁਆਂਟਲ ਦੁੱਧ ਹੋ ਗਿਆ, ਉਹਨਾਂ ਨੂੰ ਦੱਸ ਦਿੰਦਾ ਵੀ ਅਸੀਂ ਇਸ ਇਸ ਤਰੀਕ ਨੂੰ ਇਹ ਮਤਲਬ ਪਾਰਟਸ 'ਚ ਅਸੀਂ ਸਵੇਰੇ 1.5 ਕੁਆਂਟਲ ਚਾਹੀਦਾ, 2 ਕੁਆਂਟਲ ਚਾਹੀਦਾ, ਸ਼ਾਮ ਨੂੰ ਇਹ ਚਾਹੀਦਾ। ਉਹ ਦੁੱਧ ਡੇਲੀ ਦਾ ਡੇਲੀ ਇੱਥੇ ਆਉਂਦਾ, ਤਾਜ਼ਾ ਦੁੱਧ ਆਉਂਦਾ, ਉਹਦੇ ਨਾਲ ਜੋ ਵੀ ਬਣਦਾ। ਇਹ ਨਹੀਂ ਹੈ ਕਿ 15 ਦਿਨ ਪਹਿਲਾਂ, 5-7 ਦਿਨ ਪਹਿਲਾਂ ਪਨੀਰ ਲਿਆਏ, ਫਰੈਸ਼ ਸਾਰੀ ਚੀਜ਼, ਦੁੱਧ ਫਰੈਸ਼ ਆਉਂਦਾ, ਸਭ ਵੇਜ ਵਗੈਰਾ। ਸਰਦੀ ਦਾ ਮੌਸਮ ਹੈ, ਤੁਹਾਨੂੰ ਪਤਾ ਇੰਨੀ ਜਲਦੀ ਖਰਾਬ ਨਹੀਂ ਹੁੰਦੀ। ਅਤੇ ਫਰੈਸ਼ ਜਿਸ ਦਿਨ ਆਏ ਸੀਗੇ ਉਸ ਦਿਨ ਸਵੇਰੇ ਪੂਰਾ ਫਰੈਸ਼ ਲੈ ਕੇ ਆਏ ਸੀਗੇ, ਜੋ ਜੋ ਸਭ ਵੇਜ ਵਗੈਰਾ ਦੀ ਉਹ ਜੀ। ਬਾਕੀ ਦੁੱਧ ਡੇਲੀ ਆਉਂਦਾ, ਚਾਹ ਵਗੈਰਾ, ਪਨੀਰ ਵਗੈਰਾ ਡੇਲੀ ਉਹਦਾ ਬਣਦਾ, ਜੋ ਵੀ ਦਹੀਂ ਵਗੈਰਾ ਬਣਦਾ। ਬਾਕੀ ਵੀਰ ਇਹ ਸਾਰੇ ਅਲੱਗ-ਅਲੱਗ ਜਗ੍ਹਾ ਤੋਂ ਆਏ ਨੇ, ਬਹੁਤ ਪ੍ਰੇਮ ਪਿਆਰ ਹੈ।
ਹਾਂਜੀ
ਮਤਲਬ ਜਿੱਦਾਂ ਹੁੰਦਾ ਅੱਜ ਕੱਲ੍ਹ ਤੁਹਾਨੂੰ ਤੁਸੀਂ ਦੇਖਿਆ ਹੋਣਾ ਪਿੰਡਾਂ 'ਚ ਵੀ ਦੋ ਦੋ ਧੜੇ ਨੇ, ਪਿੰਡਾਂ 'ਚ ਲੰਗਰ ਆਉਂਦੇ ਹੈ, ਪਿੰਡ ਦਾ ਲੰਗਰ ਦੋ ਦੋ ਧੜਿਆਂ 'ਚ ਆਉਂਦਾ, ਇੱਕ ਆਪਣਾ ਆਪਣੇ ਲੈਵਲ 'ਤੇ ਉੱਥੇ ਲਾ ਲੈਂਦਾ, ਇੱਕ ਇੱਥੇ ਆਉਂਦਾ।
ਹਾਂਜੀ।
ਲੇਕਿਨ ਇਹ ਵੀਰ ਅਲੱਗ-ਅਲੱਗ ਡਿਸਟ੍ਰਿਕਟ ਦੇ ਹੋ ਕੇ, ਅਲੱਗ-ਅਲੱਗ ਪਿੰਡਾਂ ਦੇ ਹੋ ਕੇ ਇੰਨਾ ਪ੍ਰੇਮ ਪਿਆਰ ਹੈ। ਮਤਲਬ ਮੈਂ ਫੋਰਥ ਟਾਈਮ ਇੱਥੇ ਆ ਰਿਹਾ। ਮੈਂ 2017 'ਚ ਪਹਿਲਾਂ ਆਇਆ ਸੀ, 2019 'ਚ ਆਇਆ ਸੀ, 19 ਤੋਂ ਬਾਅਦ ਮੈਨੂੰ ਹੁਣ 6 ਸਾਲ ਬਾਅਦ ਆਉਣ ਦਾ ਮੌਕਾ ਮਿਲਿਆ। ਮਤਲਬ ਬਹੁਤ ਪ੍ਰੇਮ ਪਿਆਰ। ਕਈ ਵਾਰ ਹੁੰਦਾ ਵੀ ਕੋਈ ਛੋਟੀ ਮੋਟੀ ਗੱਲ ਪਿੱਛੇ ਕਿਸੇ ਨਾਲ ਕੋਈ ਲੜਾਈ ਝਗੜਾ ਹੋ ਗਿਆ, ਲੇਕਿਨ ਇੱਦਾਂ ਦੀ ਮੈਨੂੰ ਕੋਈ ਕਦੇ ਕੋਈ ਗੱਲ ਨਹੀਂ ਇੱਦਾਂ ਦੀ ਦੇਖਣ ਦੀ ਮਿਲੀ। ਬਹੁਤ ਪ੍ਰੇਮ ਪਿਆਰ ਨਾਲ ਸਾਰੇ। ਬਾਕੀ ਕੋਈ ਸਿੰਘ ਬਾਹਰ ਦੇ ਵੀ ਆਉਂਦੇ ਆ, ਜਿੱਦਾਂ ਕੋਈ ਰਿਸ਼ਤੇਦਾਰ ਅੱਗੇ ਤੋਂ ਅੱਗੇ ਆ ਜਾਂਦੇ, ਕਿਸੇ ਦੇ ਨਿੱਜੀ ਪਿੰਡ ਤੋਂ ਮਤਲਬ ਲੰਗਰ ਨਹੀਂ ਆਉਂਦਾ, ਕੋਈ ਰਿਸ਼ਤੇਦਾਰ ਹੈ ਹਰਿਆਣੇ ਤੋਂ ਹੈ, ਉਹਨਾਂ ਦੇ ਨਹੀਂ ਆਉਂਦਾ, ਦੂਰ ਤੋਂ ਹੈ, ਅਤੇ ਉਹ ਆਪਣੇ ਯਾਰਾਂ ਰਿਸ਼ਤੇਦਾਰਾਂ ਨਾਲ, ਮਿੱਤਰਾਂ ਨਾਲ ਮਿਲ ਕੇ ਲੰਗਰ 'ਚ ਆਉਂਦੇ ਆ, ਸੇਵਾ ਕਰਦੇ ਆ। ਕੋਈ ਇੱਥੇ ਪ੍ਰੋਬਲਮ ਨਹੀਂ। ਅੱਗੇ ਤੋਂ ਵੀ ਕੋਈ ਸਿੰਘ ਕੋਈ ਅਲੱਗ ਡਿਸਟ੍ਰਿਕਟ ਦਾ ਜਿਹੜਾ ਕਹਿੰਦਾ ਵੀ ਸਾਡੇ ਪਿੰਡ ਤੋਂ ਕੋਈ ਨਹੀਂ ਲੰਗਰ ਆਉਂਦਾ, ਤਾਂ ਬੜੇ ਪਿਆਰ ਨਾਲ ਆ ਸਕਦਾ, ਸੇਵਾ ਕਰ ਸਕਦਾ। ਰਹਿਣ ਦਾ ਬੰਦੋਬਸਤ ਵਗੈਰਾ ਸਿੰਘਾਂ ਵੱਲੋਂ ਸਾਰਾ ਕੀਤਾ ਹੁੰਦਾ, ਬਿਸਤਰੇ ਵਗੈਰਾ ਲੈ ਕੇ ਆਉਂਦੇ ਆ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ।
ਠੀਕ ਹੈ ਜੀ।
ਹਾਂਜੀ।
ਜੇ ਬਾਈ ਗੱਲ ਤੁਸੀਂ ਇਸ ਗਰੁੱਪ ਨਾਲ ਕਿਵੇਂ ਜੁੜੇ?
ਜਿੱਦਾਂ ਵੀਰ ਨੇ ਦੱਸਿਆ, ਮੇਰਾ ਹੀ ਬ੍ਰਦਰ ਵੱਡਾ ਇਹਨਾਂ ਨਾਲ ਪੜ੍ਹਦਾ ਸੀ ਵੀਰੇ, ਉਹਨਾਂ ਦੇ ਜ਼ਰੀਏ ਆਪਾਂ ਵੀ 2019 'ਚ ਪਹਿਲੇ ਸਾਲ ਆਏ ਅਤੇ ਇਹ ਤੋਂ ਬਾਅਦ ਵੀਰੇ ਬਸ ਇਹਨਾਂ ਨਾਲ ਜੁੜ ਗਏ ਜੀ।
ਠੀਕ ਹੈ ਜੀ।
ਅਤੇ ਮਨ ਹੀ ਵੀਰੇ ਇੰਨਾ ਲੱਗਿਆ ਪਹਿਲੇ ਸਾਲ ਹੀ ਆ ਕੇ ਵੀ ਹਰ ਸਾਲ ਫਿਰ ਇਹੀ ਉਡੀਕਦੇ ਕਦੋਂ ਸਭਾ ਆਵੇ, ਕਦੋਂ ਵੀਰੇ ਉੱਥੇ ਜਾਈਏ, ਸੇਵਾ ਕਰੀਏ। ਵੀ ਵੀਰੇ ਇੱਥੇ ਆ ਕੇ ਤਾਂ ਵੀ ਘਰ ਵੀ ਆਪਣਾ ਭੁੱਲ ਜਾਈਦਾ।
ਹਾਂਜੀ।
4 ਤੋਂ 5 ਦਿਨ ਵੀਰੇ ਸੇਵਾ ਫੁੱਲ ਕਰੀਦੀ ਹੈ।
ਠੀਕ ਹੈ। ਇਹ ਵੀਰੇ ਤੁਸੀਂ 4-5 ਦਿਨ ਇੱਥੇ ਹੀ ਰਹਿੰਦੇ ਹੋ ਕਿ ਜਾਂ ਅਪ ਡਾਊਨ ਕਰਦੇ ਹੋ?
ਨਹੀਂ ਵੀਰੇ, ਇੱਥੇ ਹੀ ਰਹਿੰਦੇ ਆ ਜੀ। ਆਪਣਾ ਸਾਰਾ ਰਹਿਣ ਦਾ ਵੀਰ ਉਹਨਾਂ ਨੇ ਪ੍ਰਬੰਧ ਕੀਤਾ ਹੁੰਦਾ ਜੀ, ਉਹ ਆਪਾਂ ਵੀਰੇ ਆਈਦਾ ਹੀ ਘਰੋਂ।
ਠੀਕ ਹੈ ਜੀ।
ਇੱਥੇ ਸਾਰਾ ਲੇਡੀਜ਼ ਦਾ ਵੀਰੇ ਇੱਧਰ ਸਾਈਡ 'ਤੇ ਹੁੰਦਾ, ਜਿਵੇਂ ਆਪਣਾ ਵੀਰੇ ਸਾਰੇ ਫਰੈਂਡਾਂ ਦਾ ਇੱਧਰ ਇੱਕ ਸਾਈਡ ਹੁੰਦਾ ਜੀ।
ਠੀਕ ਹੈ ਜੀ।
ਬਾਈ ਤੁਸੀਂ ਇਸ ਗਰੁੱਪ ਨਾਲ ਕਿਵੇਂ ਜੁੜੇ ਹੋ?
ਅਸੀਂ ਵੀਰੇ ਜਿਵੇਂ ਵੀ ਸਾਡਾ ਬ੍ਰਦਰ ਪੜ੍ਹਦੇ ਹੁੰਦੇ ਸੀ, ਅਸੀਂ ਇਕੱਠੇ ਹੀ ਹਾਂ ਜੀ ਇੱਕ ਪਿੰਡੋਂ।
ਠੀਕ ਹੈ ਜੀ,
ਫਿਰ ਅਸੀਂ ਇਕੱਠੇ ਯਾਨੀ ਕਿ ਆਉਣ ਲੱਗ ਗਏ ਜੀ ਉਰੇ, ਅਤੇ ਇੱਦਾਂ ਹੀ ਬਸ ਹਰੇਕ ਸਾਲ ਆਉਂਦੇ ਹਾਂ ਜੀ। ਤਾਂ ਕਰਕੇ ਵਧੀਆ ਉਰੇ ਰਹਿਣ ਸਹਿਣ ਦਾ ਹੁੰਦਾ ਪ੍ਰਬੰਧ, ਆਈਦਾ ਜੀ, ਸੇਵਾ ਕਰੀਦੀ ਆ, ਆਪਦਾ ਵਧੀਆ ਮਨ ਲੱਗਦਾ ਜੀ, ਹਰੇਕ ਸਾਲ ਆਈਦਾ ਘਰੋਂ ਜੀ, ਤਾਂ ਕਰਕੇ ਹਾਂਜੀ।
ਠੀਕ ਹੈ ਜੀ। ਹੋਰ ਨੌਜਵਾਨ ਵੀ ਸਾਡੇ ਨਾਲ ਖੜੇ ਨੇ, ਗੱਲਬਾਤ ਕਰਦੇ ਹਾਂ। ਬਾਈ ਖੜਾ, ਬਾਈ ਤੁਸੀਂ ਇਸ ਗਰੁੱਪ ਨਾਲ ਕਿਵੇਂ ਜੁੜੇ ਹੋ, ਤੁਹਾਡਾ ਕਿਵੇਂ ਸੁਭਾਅ ਬਣਿਆ?
ਬਾਈ ਜੀ, ਅਸੀਂ ਕਾਲਜ 'ਚ ਹੀ ਪੜ੍ਹਦੇ ਸੀ ਇਕੱਠੇ, ਠੀਕ ਹੈ ਜੀ।
ਠੀਕ ਹੈ ਜੀ,
2011 ਤੋਂ ਹੀ ਅਸੀਂ ਇਕੱਠੇ ਆ ਰਹੇ ਹਾਂ ਅਤੇ ਮੇਰਾ ਪਿੰਡ ਸੇਰੀ ਆ ਵੀਰੇ।
ਠੀਕ ਹੈ ਜੀ। ਜੇ ਆਪਾਂ ਗੱਲ ਕਰੀਏ ਰਹਿਣ ਸਹਿਣ ਦਾ ਕਿਵੇਂ ਪ੍ਰਬੰਧ ਕੀਤਾ ਗਿਆ ਇੱਥੇ?
ਹਾਂਜੀ। ਰਹਿਣ ਸਹਿਣ ਦਾ ਵੀਰ ਜੀ ਸਾਰਾ ਕੁਝ ਇੰਤਜ਼ਾਮ ਆਪਾਂ ਪਹਿਲਾਂ ਹੀ ਕਰਕੇ ਚੱਲਦੇ ਹਾਂ, ਕਿਰਾਏ 'ਤੇ ਬਿਸਤਰੇ ਲਿਆ ਕੇ ਸਾਰਾ ਕੁਛ ਆਪਣਾ ਤੰਬੂ ਵਗੈਰਾ, ਟੈਂਟ, ਠੀਕ ਹੈ, ਸਭ ਕੁਛ ਲੈ ਕੇ ਆਈਦਾ।
ਠੀਕ ਹੈ। ਬਾਈ ਜੀ, ਜਾਂਦੇ ਜਾਂਦੇ ਸੰਦੇਸ਼ ਕੀ ਦੇਣਾ ਚਾਹੋਗੇ ਨੌਜਵਾਨਾਂ ਨੂੰ?
ਅਸੀਂ ਤਾਂ ਨੌਜਵਾਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੂੰਗੇ ਵੀ ਨਸ਼ਿਆਂ ਤੋਂ ਦੂਰ ਰਹੋ, ਇੱਥੇ ਆ ਕੇ ਗੁਰਸਿੱਖੀ ਜੀਵਨ ਅਪਣਾਓ, ਆ ਕੇ ਸੇਵਾ ਕਰੋ। ਇਹਨਾਂ ਦੀ ਕੁਰਬਾਨੀ ਅਸੀਂ ਕਦੇ ਵੀ ਨਹੀਂ ਭੁੱਲਣੀ ਚਾਹੀਦੀ। ਬਾਕੀ ਨਸ਼ਿਆਂ ਤੋਂ ਸਭ ਤੋਂ ਵੱਡੀ ਗੱਲ ਹੈ ਵੀ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ। ਸਿੱਖੀ ਸਰੂਪ ਆਪਣਾ ਬਾਣਾ ਬਾਣੀ ਦੇ ਧਾਰਨੀ ਹੋ। ਅਸੀਂ ਵੀ ਹਲੇ ਹੌਲੀ ਹੌਲੀ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ, ਕੇਸ ਰੱਖੇ, ਦਾੜ੍ਹੀ ਰੱਖਣ ਦੀ ਕੋਸ਼ਿਸ਼ ਕਰਾਂਗੇ। ਪਰਮਾਤਮਾ ਕਰੇ ਆਉਣ ਵਾਲੇ ਟਾਈਮਾਂ ਵਿੱਚ ਸਿੰਘ ਸਾਜ ਜਾਈਏ ਜੀ।
ਜੇ ਗੱਲ ਕਰੀਏ ਅੱਜ ਤੁਹਾਡੇ ਲੰਗਰ ਵਿੱਚ ਖਾਸ ਗੱਲ ਇੱਕ ਦੇ ਦੇਖੀ ਹੈ, ਕੋਈ ਸਪੀਕਰ ਨਹੀਂ, ਕੋਈ ਡੀਜੇ ਨਹੀਂ ਲਗਾਇਆ ਹੈਗਾ, ਤੁਸੀਂ ਕੋਈ ਲੌਸਮੈਂਟ ਨਹੀਂ ਕਰਦੇ। ਇਹ ਕਿਵੇਂ ਸੋਚਿਆ ਕਿ ਡੀਜੇ ਸਪੀਕਰ ਨਹੀਂ ਲਾਉਣਾ ਸੀ, ਬਾਕੀ ਬਣਾਵਾ ਹੀ ਲੱਗੇ?
ਨਹੀਂ ਵੀਰੇ, ਪਹਿਲੇ ਸਾਲ ਤੋਂ ਹੀ ਅਸੀਂ ਨਾ ਕੋਈ ਮਿਊਜ਼ਿਕ ਸਿਸਟਮ ਰੱਖਿਆ, ਨਾ ਕੋਈ ਸਪੀਕਰ ਲਾਇਆ।
ਹਾਂਜੀ,
ਆਪਾਂ ਇੱਥੇ ਪਰਮਾਤਮਾ ਦਾ, ਗੁਰੂ ਘਰ ਦਾ, ਵਾਹਿਗੁਰੂ ਦਾ ਨਾਮ ਲੈਣ ਆਉਂਦੇ ਹਾਂ। ਇੱਦਾਂ ਇੱਕ ਤਾਂ ਸਪੀਕਰ ਦੀਵਾਨ ਹਾਲ ਦੇ ਵਿੱਚੋਂ ਆ ਰਿਹਾ, ਇੱਕ ਇੱਧਰ ਬਵਾਨਗੜ੍ਹ ਗੁਰਦੁਆਰਿਆਂ ਦਾ ਦੀਵਾਨ ਹਾਲ ਆ, ਉੱਥੋਂ ਚੱਲ ਰਹੀ ਆ ਗੁਰਬਾਣੀ, ਚੱਲ ਰਹੀ ਆ ਕਥਾ ਕੀਰਤਨ ਚੱਲ ਰਿਹਾ। ਆਪਣੇ ਸਪੀਕਰ ਲਾ ਕੇ ਡਿਸਟਰਬੈਂਸ ਹੁੰਦੀ ਆ, ਸਾਊਂਡ ਪੋਲਿਊਸ਼ਨ ਬਹੁਤ ਜ਼ਿਆਦਾ ਹੁੰਦਾ। ਜੇ ਸੁਣਨਾ ਤਾਂ ਉਹੀ ਪਰਮਾਤਮਾ ਦਾ ਨਾਮ ਉੱਧਰੋਂ ਸੁਣਿਆ ਜਾ ਸਕਦਾ। ਉਹਦੇ ਕਰਕੇ ਵੀਰੇ ਆਪਾਂ ਕੁਛ ਇੱਦਾਂ ਦਾ ਸਾਊਂਡ ਸਿਸਟਮ ਕੋਈ ਨਹੀਂ ਕੀਤਾ ਹੋਇਆ ਜੀ।
ਠੀਕ ਹੈ ਜੀ। ਇਹ ਸਨ ਬਹੁਤ ਪਿੰਡਾਂ ਦਾ ਲੰਗਰ, ਜਿਹੜੇ ਪਿੰਡ ਇਕੱਠੇ ਹੋ ਕੇ ਨਹੀਂ ਇੱਕ ਪਿੰਡ ਦੇ ਨਹੀਂ ਜਾਂ ਇੱਕ ਜ਼ਿਲ੍ਹੇ ਦੇ ਨਹੀਂ, ਵੱਖ-ਵੱਖ ਪਿੰਡਾਂ ਤੋਂ ਇਕੱਠੇ ਹੋ ਕੇ ਜਾਂ ਵੱਖ-ਵੱਖ ਰਿਸ਼ਤੇਦਾਰੀਆਂ ਦੇ ਇੱਕ ਦੂਜੇ ਨਾਲ ਇਕੱਠੇ ਹੋਏ ਨੇ। ਇਹ ਕਾਲਜ ਦੇ ਨੌਜਵਾਨ ਨੇ ਜਿਨ੍ਹਾਂ ਨੇ ਇਕੱਠੇ ਹੋ ਕੇ ਲੰਗਰ ਲਾਇਆ ਵਾ। ਇਹ ਲੰਗਰ ਖਾਸ ਲੰਗਰ ਇਸ ਕਰਕੇ ਆ ਕਿ ਇਹਨਾਂ ਨੇ ਕੋਈ ਸਪੀਕਰ ਨਹੀਂ ਲਗਾਇਆ ਗਿਆ। ਇਹਨਾਂ ਦਾ ਕਹਿਣਾ ਵਾ ਜੇ ਗੱਲ ਸੁਣਨੀ ਆ ਤਾਂ ਬਾਕੀ ਹੋਰ ਸਪੀਕਰ ਚੱਲਦਾ ਉਹਨਾਂ ਤੋਂ ਗੱਲ ਸੁਣ ਕੇ ਉਹਨਾਂ 'ਤੇ ਅਮਲ ਵੀ ਕਰਨਾ ਚਾਹੀਦਾ ਵਾ। ਅਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ। ਧੰਨਵਾਦ ਜੀ।